21 ਤਰੀਕ ਨੂੰ ਮੱਸਿਆ ਤੋਂ ਪਹਿਲਾਂ ਘਰੋਂ ਕੱਢ ਦਿਓ ਇਹ 2 ਚੀਜ਼ਾਂ। Mera SatGuru Nanak channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਨੇ ਕਿਰਪਾ ਕੀਤੀ ਹੈ, ਮੇਰੇ ਪਾਤਸ਼ਾਹ ਜੀ ਨੇ ਅਪਾਰ ਮਿਹਰਾਮਤ ਕਰ ਦਿੱਤੀ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਦੀ ਕਿਰਪਾ ਵਰਤੀ। ਇੱਕ ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਜ਼ਰੂਰ ਦਵਾ ਦਿਆਂ। ਮੱਸਿਆ ਜਿਹੜੀ ਹੈ ਉਹ 21 ਤਰੀਕ ਦੀ ਹੈ, ਭਾਵ ਕਿ 21 ਸਤੰਬਰ। ਤੇ ਇਹ ਜਿਹੜੀ ਮੱਸਿਆ ਹੈ ਇਹ ਅੱਸੂ ਦੇ ਮਹੀਨੇ ਦੀ ਮੱਸਿਆ ਹੈ ਗੁਰਮੁਖ ਪਿਆਰਿਓ। ਤੇ ਇਹ ਮੱਸਿਆ ਨੂੰ ਜਿਹੜਾ ਹੈ ਤਕਰੀਬਨ ਸਾਡੀ ਜਿਹੜੀ ਸੰਗਤ ਹੈ ਜਾਂ ਇੰਝ ਕਹਿ ਲਓ ਵੀ ਜਿਹੜੇ ਲੋਕ ਨੇ ਉਹ ਥੋੜ੍ਹੇ ਜਿਹੇ ਵਿਹਲੇ ਹੁੰਦੇ ਨੇ ਕੰਮਾਂ ਤੋਂ, ਕਿਉਂਕਿ ਸੀਜ਼ਨ ਜਿਹੜਾ ਇਸ ਤੋਂ ਬਾਅਦ ਹੀ ਸ਼ੁਰੂ ਹੁੰਦਾ ਲਗਭਗ ਜੀ। ਤੇ ਜੇ ਹੁਣ ਆਪਾਂ ਗੱਲ ਕਰੀਏ ਵੀ ਪਰਮਾਤਮਾ ਵਾਲੇ ਮਾਰਗ ਦੀ, ਤੇ ਹੁਣ ਤੁਸੀਂ ਕਹੋਗੇ ਵੀ ਮੱਸਿਆ ਨਾਲ ਉਹਦਾ ਕੀ ਸੰਬੰਧ ਹੈ ਜੀ? ਮੱਸਿਆ ਨਾਲ ਉਹਦਾ ਸੰਬੰਧ ਜਿਹੜਾ ਹੈ ਉਹ ਕੋਈ ਨਹੀਂ। ਮੈਂ ਇਹ ਨਹੀਂ ਕਹਿੰਦਾ ਕਿ ਆਪਾਂ ਮੱਸਿਆ ਨੂੰ ਹੀ ਰੱਬ ਮਨਾਉਣਾ ਜਾਂ ਮੱਸਿਆ ਨੂੰ ਮਿਲੇਗਾ, ਸਾਧ ਸੰਗਤ ਹੋਰ ਕਿਸੇ ਦਿਨ ਹੈ ਹੀ ਨਹੀਂ। ਤੇ ਸਤਿਗੁਰੂ ਤੇ ਇੱਥੋਂ ਤੱਕ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਪਾਤਸ਼ਾਹ ਕਹਿੰਦੇ ਨੇ ਉਹ ਵੇਲਾ ਹੀ ਧੰਨ ਹੈ ਜਿਹਦੇ ਵਿੱਚ ਸਤਿਗੁਰੂ ਦਾ ਦੀਦਾਰਾ ਹੋ ਜਾਏ, ਜਿਹਦੇ ਵਿੱਚ ਪਾਤਸ਼ਾਹ ਦਾ ਦੀਦਾਰਾ ਹੋ ਜਾਏ। ਤੇ ਗੁਰਮੁਖ ਪਿਆਰਿਓ, ਲਗਾਤਾਰ ਆਪਾਂ ਨੂੰ ਇਹ ਗੱਲ ਜਿਹੜੀ ਹੈ ਉਹ ਸਮਝਣੀ ਪਵੇਗੀ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਪਾਂ ਨੂੰ ਸਾਰੀ ਬਾਣੀ ਜਿਹੜੀ ਹੈ ਉਹ ਸਮਝ ਪੈਂਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਜਿਹੜੀ ਹੈ ਉਹ ਆਪਾਂ ਨੂੰ ਬਿਲਕੁਲ ਸਮਝ ਪੈਂਦੀ ਹੈ। ਸਤਿਗੁਰੂ ਕਹਿੰਦੇ ਨੇ ਜਿਹੜੀ ਰੁੱਤ ਹੈ ਨਾ, ਜਿਹੜੀ ਇਹ ਘੜੀ ਹੈ, ਜਿਸ ਘੜੀ ਵਿੱਚ ਸਤਿਗੁਰੂ ਨੂੰ ਧਿਆਇਆ ਜਾਏ ਉਹ ਘੜੀ ਵੀ ਸਵੱਲੀ ਹੈ, ਉਹ ਚੰਗੀ ਹੈ। ਤੇ ਪਿਆਰਿਓ, ਜਿਹੜੇ ਮਰਜ਼ੀ ਟਾਈਮ, ਜਿਹੜੇ ਮਰਜ਼ੀ ਦਿਨ ਬੈਠ ਕੇ ਗੁਰੂ ਦਾ ਨਾਮ ਲਓ, ਸਤਸੰਗਤ ਕਰੋ, ਉਹ ਦਿਨ, ਉਹ ਭਲਾ ਜਿਹੜਾ ਸਮਾਂ ਨਾ ਉਹ ਚੰਗਾ ਹੈ। ਤੇ 21 ਤਰੀਕ, ਚਲੋ ਜੇ ਆਪਾਂ ਮੱਸਿਆ ਨੂੰ ਵਧੀਆ ਮੰਨਦੇ ਹਾਂ ਜਾਂ ਕਿਸੇ ਹੋਰ ਦਿਨ ਨੂੰ ਆਪਾਂ ਵਧੀਆ ਮੰਨਦੇ ਹਾਂ, ਚੰਗੀ ਗੱਲ ਹੈ ਤੇ ਵਧੀਆ ਮੰਨਣਾ। ਜੇ ਅਸੀਂ ਮਾੜੇ ਕੰਮ ਤੋਂ ਬਚ ਰਹੇ ਹਾਂ, ਕੁਕਰਮ ਤੋਂ ਬਚ ਰਹੇ ਹਾਂ, ਵਹਿਮਾਂ ਭਰਮਾਂ ਤੋਂ ਬਚ ਰਹੇ ਹਾਂ ਸਾਧ ਸੰਗਤ, ਤਾਂ ਬੜੀ ਚੰਗੀ ਗੱਲ ਹੈ। ਉਹ ਦਿਨ ਚੰਗਾ ਹੈ ਮੇਰੇ ਹਿਸਾਬ ਦੇ ਵਿੱਚ, ਬੜੀ ਵਧੀਆ ਦਿਨ ਹੈ।
ਤੇ ਗੁਰਮੁਖ ਪਿਆਰਿਓ, ਚਲੋ ਜੇ ਮੱਸਿਆ ਦੀ ਆਪਾਂ ਗੱਲ ਕਰੀਏ ਤੇ ਆਪਾਂ ਮੱਸਿਆ ਨੂੰ ਬੈਠ ਕੇ ਵੱਧ ਤੋਂ ਵੱਧ ਸਤਿਗੁਰੂ ਦਾ ਨਾਮ ਲਈਏ, ਪਾਤਸ਼ਾਹ ਦਾ ਨਾਮ ਲਈਏ। ਇਹ ਰੁਝੇਵਿਆਂ ਵਾਲੀ ਜ਼ਿੰਦਗੀ ਦੇ ਵਿੱਚੋਂ ਨਿਕਲ ਕੇ ਨਾ ਇਹ ਸਤਿਗੁਰੂ ਮਹਾਰਾਜ ਜੀ ਦੀ ਆਪਾਂ ਗੱਲ ਨੂੰ ਨੋਟ ਕਰੀਏ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਨਾਲ ਆਪਾਂ ਆਪਣੀ ਸਾਂਝ ਬਣਾਈਏ। ਸਭ ਤੋਂ ਵੱਡੀ ਗੱਲ ਤੇ ਇਹ ਹੋਈ ਆ। ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਨਾਲ ਆਪਾਂ ਜੁੜੀਏ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਨਾਲ ਆਪਾਂ ਸਾਰੇ ਸਾਂਝ ਬਣਾਈਏ। ਸਭ ਤੋਂ ਵੱਡੀ ਗੱਲ ਇਹ ਹੋਈ ਆ। ਤੇ ਆਪਾਂ ਆਪਣੇ ਵਿੱਚੋਂ ਵਿਕਾਰ ਕੱਢੀਏ, ਜਿੰਨੇ ਵੀ ਵਿਕਾਰ ਨੇ। ਸਭ ਤੋਂ ਪਹਿਲੀ ਗੱਲ, ਆਪਣੇ ਹਿਰਦੇ ਰੂਪ ਘਰ ਦੇ ਵਿੱਚੋਂ ਵਿਕਾਰਾਂ ਨੂੰ ਬਾਹਰ ਕੱਢ ਦਈਏ। ਦੂਜੀ ਗੱਲ ਸਾਧ ਸੰਗਤ, ਤੇ ਜਿੰਨੇ ਵਹਿਮ ਭਰਮ ਆਪਾਂ ਕਰਦੇ ਆ ਨਾ, ਉਹਨਾਂ ਨੂੰ ਆਪਾਂ ਛੱਡ ਦਈਏ। ਸਾਧ ਸੰਗਤ, ਆਪਾਂ ਮੰਨਦੇ ਆ ਵੀ ਇਹ ਜਿਹੜੀ ਅੱਸੂ ਮਹੀਨੇ ਦੀ ਮੱਸਿਆ ਹੈ, ਬਹੁਤੇ ਬਜ਼ੁਰਗ ਮੰਨਦੇ ਨੇ, ਕਹਿੰਦੇ ਇਹ ਮੱਸਿਆ ਬਹੁਤ ਚੰਗੀ ਹੁੰਦੀ ਹੈ, ਬੜੀ ਲਾਭਦਾਇਕ ਹੁੰਦੀ ਹੈ। ਸੋ ਸਾਧ ਸੰਗਤ, ਇਹ ਮੱਸਿਆ ਨੂੰ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਨਾਲ ਜੇ ਵੇਖਦੇ ਆ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਨਾਲ ਜੇ ਆਪਾਂ ਸਮਝਦੇ ਆ, ਤੇ ਗੁਰਮੁਖ ਪਿਆਰਿਓ, ਬੜੀ ਚੰਗੀ ਚੀਜ਼ ਹੈ, ਬੜੀ ਅੱਛੀ ਬਾਤ ਹੈ, ਬੜੀ ਚੰਗੀ ਗੱਲ ਜੇ ਆਪਾਂ ਜਿੰਨਾ ਵੇਖੀਏ। ਤੇ ਨਾਲ ਇੱਕ ਬੇਨਤੀ ਮੈਂ ਹੋਰ ਕਰ ਦੇਵਾਂ, ਸਤਿਗੁਰੂ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਆਪਾਂ ਪੜ੍ਹਦੇ ਹਾਂ, ਜਿਹਦੇ ਵਿੱਚ ਸਾਨੂੰ ਅਨੇਕਾਂ ਉਦਾਹਰਨਾਂ ਜਿਹੜੀਆਂ ਨੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰ ਦਿੰਦੇ ਨੇ। ਪਾਤਸ਼ਾਹ ਜੀ ਅਨੇਕਾਂ ਉਦਾਹਰਨਾਂ ਸਾਨੂੰ ਦਿੰਦੇ ਨੇ, ਜਿਹਦੇ ਵਿੱਚ ਸਤਿਗੁਰਾਂ ਨੇ ਸਭ ਤੋਂ ਵੱਡੀ ਗੱਲ ਕੀਤੀ ਪਾਵਨ ਬਾਣੀ ਦੀ। ਮਨਮੁਖ ਦਰ ਢੋਈ ਨਾ ਲਹੈ, ਭਾਏ ਦੂਜੈ ਕਰਮ ਕਮਾਏ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਜਿਹੜੇ ਹਮੇਸ਼ਾ ਵਿਕਾਰਾਂ ਦੇ ਵਿੱਚ ਫਸੇ ਰਹਿੰਦੇ ਨੇ, ਦੁਨੀਆਂਦਾਰੀ ਦੇ ਝੇੜੇ ਵਿੱਚ ਫਸੇ ਰਹਿੰਦੇ ਨੇ, ਪਾਤਸ਼ਾਹ ਕਹਿੰਦੇ ਉਹਨਾਂ ਦਾ ਕੋਈ ਵੀ ਰਖਵਾਲਾ ਨਹੀਂ ਹੁੰਦਾ। ਕਹਿੰਦੇ ਉਹਨਾਂ ਨੂੰ ਕੁਝ ਵੀ ਚੀਜ਼ ਚੰਗੀ ਨਹੀਂ ਲੱਗਦੀ। ਪਾਤਸ਼ਾਹ ਕਹਿੰਦੇ ਧ੍ਰਿਗ ਖਾਣਾ ਧ੍ਰਿਗ ਪਹਿਨਣਾ, ਜਿਨ੍ਹਾਂ ਦੂਜੈ ਭਾਏ ਪਿਆਰ। ਜਿਨ੍ਹਾਂ ਮਨੁੱਖਾਂ ਦੀ ਲਗਨ ਮਾਇਆ ਦੇ ਮੋਹ ਵਿੱਚ ਟਿਕੀ ਰਹਿੰਦੀ ਹੈ, ਉਹਨਾਂ ਦਾ ਚੰਗੇ ਚੰਗੇ ਪਦਾਰਥ ਖਾਣਾ ਹੰਢਾਉਣਾ ਵੀ ਉਹਨਾਂ ਵਾਸਤੇ ਫਿਟਕਾਰ ਯੋਗ ਹੈ, ਜੀਵਨ ਹੀ ਉਹਨਾਂ ਦਾ ਫਿਟਕਾਰ ਯੋਗ ਹੈ। ਸਾਧ ਸੰਗਤ, ਉਹਨਾਂ ਦਾ ਜੀਵਨ ਹੀ ਫਿਟਕਾਰ ਯੋਗ ਹੋ ਜਾਂਦਾ ਹੈ, ਜਿਹੜੇ ਗੁਰੂ ਦੇ ਭਾਣੇ ਵਿੱਚ ਨਹੀਂ ਚੱਲੇ ਜਾਂ ਸਤਿਗੁਰੂ ਦੇ ਭਾਣੇ ਵਿੱਚ ਨਹੀਂ ਚੱਲੇ। ਬਹੁਤੇ ਲੋਕ ਕਰਨੇ ਤੇ ਕੁਕਰਮ ਹੁੰਦੇ ਨੇ, ਕਮਾਉਣੇ ਵਿਕਾਰ ਹੁੰਦੇ ਨੇ। ਕਹਿੰਦੇ ਜੀ ਆਹ ਦਿਨ ਮਾੜਾ ਹੈ, ਆਹ ਦਿਨ ਆਪਾਂ ਵਿਕਾਰ ਨਹੀਂ ਕਮਾਉਣੇ। ਭਾਵ ਕਿ ਆਹ ਦਿਨ ਜਿਹੜਾ ਹੈ, ਹੁਣ ਜਿਵੇਂ ਆਪਾਂ ਕਹਿ ਰਹੇ ਵੀ ਤਾਰਨੀਆਂ ਖੱਲਾਂ ਤੇ ਜਿਹੜਾ ਹੈ ਭੇਦ ਭਾਵ ਕਰਨੇ ਵਹਿਮਾਂ ਦੇ, ਸਾਧ ਸੰਗਤ ਉੱਥੇ ਚੀਜ਼ ਸ਼ੋਭਾ ਨਹੀਂ ਦਿੰਦੀ। ਹੁਣ ਕਮਾਉਣੇ ਵਿਕਾਰ ਤੇ ਭੇਦ ਭਾਵ ਕਰਨੇ ਦਿਨਾਂ ਦੇ, ਆਹ ਦਿਨ ਤਾਂ ਜੀ ਬਾਬਿਆਂ ਦਾ ਦਿਨ ਹੁੰਦਾ, ਆਹ ਦਿਨ ਨਹੀਂ ਆਪਾਂ ਕੁਝ ਕਰਨਾ। ਕਦੇ ਇਹੋ ਜਿਹਾ ਦਿਨ ਮਨਾਇਆ ਵੀ ਆਹ ਦਿਨ ਤਾਂ ਜੀ ਮੇਰੇ ਪਾਤਸ਼ਾਹ ਲਈ ਹੈ, ਮੇਰੇ ਸਤਿਗੁਰੂ ਲਈ ਹੈ, ਆਹ ਦਿਨ 'ਚ ਮੈਂ ਕੋਈ ਨਿੰਦਾ ਚੁਗਲੀ ਨਹੀਂ ਕਰਨੀ, ਆਹ ਦਿਨ 'ਚ ਮੈਂ ਕੋਈ ਮਾੜਾ ਕੰਮ ਨਹੀਂ ਕਰਨਾ, ਕੋਈ ਮਾੜੇ ਵਾਲੇ ਪਾਸੇ ਨਹੀਂ ਜਾਣਾ। ਸਾਧ ਸੰਗਤ, ਕੋਈ ਐਸਾ ਦਿਨ ਮਨਾਇਆ? ਨਹੀਂ ਮਨਾਇਆ।
ਸਤਿਗੁਰੂ ਇਸੇ ਨੂੰ ਕਹਿੰਦੇ ਨੇ, ਬਿਸਟਾ ਕੇ ਕੀੜੇ ਬਿਸਟਾ ਰਾਤੇ ਮਰ ਜੰਮਹਿ ਹੋਏ ਖੁਆਰ। ਜਿਵੇਂ ਗੂੰ ਦੇ ਕੀੜੇ ਗੂੰ ਵਿੱਚ ਹੀ ਮਸਤ ਰਹਿੰਦੇ ਨੇ, ਤਿਵੇਂ ਮਾਇਆ ਦੇ ਮੋਹ ਵਿੱਚ ਫਸੇ ਮਨੁੱਖ ਵੀ ਵਿਕਾਰਾਂ ਦੇ ਗੰਦ ਵਿੱਚ ਹੀ ਫਸੇ ਰਹਿੰਦੇ ਨੇ। ਉਹ ਜਨਮ ਮਰਨ ਦੇ ਗੇੜ ਵਿੱਚ ਫਸੇ ਰਹਿੰਦੇ ਨੇ, ਉਹ ਦੁਖੀ ਦੁਖੀ ਹੀ ਦੁੱਖ ਹੁੰਦੇ ਨੇ ਤੇ ਕਹਿੰਦੇ ਉਹ ਸੁੱਖ ਜਿਹੜਾ ਹੈ ਉਹਨਾਂ ਨੂੰ ਮਿਲ ਹੀ ਨਹੀਂ ਸਕਦਾ। ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ। ਗੁਰਮੁਖ ਪਿਆਰਿਓ, ਕਈ ਵਾਰੀ ਬੇਨਤੀਆਂ ਮੈਂ ਸਾਂਝੀਆਂ ਕੀਤੀਆਂ ਨੇ ਕਿ ਸਤਿਗੁਰੂ ਨੇ ਅਪਾਰ ਕਿਰਪਾ ਕੀਤੀ ਹੈ, ਸਾਡੇ ਕੋਲੇ ਸਭ ਕੁਝ ਹੈ ਤੇ ਪਿਆਰਿਓ ਆਪਾਂ ਇੱਕ ਦਿਨ ਸਤਿਗੁਰੂ ਲਈ ਐਸਾ ਚੁਣੀਏ, ਇੱਕ ਦਿਨ ਮੇਰੇ ਪਾਤਸ਼ਾਹ ਦੇ ਲਈ ਚੁਣੀਏ, ਇੱਕ ਦਿਨ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਲਈ ਚੁਣੀਏ ਕਿ ਨਾ ਭਾਈ ਇਹ ਦਿਨ ਮੇਰੇ ਗੁਰੂ ਦਾ ਹੈ। ਚਲੋ ਜੇ ਆਪਾਂ ਮੱਸਿਆ ਵਾਲਾ ਦਿਨ ਵਧੀਆ ਮੰਨਦੇ ਹਾਂ, ਕਿਉਂਕਿ ਸੰਗਤ ਬਹੁਤ ਵੱਧ ਚੜ੍ਹ ਕੇ ਜਾਂਦੀ ਹੈ ਨਾ, ਕਈ ਥਾਵਾਂ ਤੇ ਮੱਸਿਆ ਦਾ ਜਿਹੜਾ ਦਿਨ ਹੈ ਮਨਾਇਆ ਜਾਂਦਾ ਹੈ, ਸੰਗਤ ਜਾਂਦੀ ਹੈ, ਮੱਥਾ ਟੇਕ ਕੇ ਆਉਂਦੀ ਹੈ, ਬੜੀ ਸੰਗਤ ਉੱਥੇ ਜਾ ਕੇ ਸੇਵਾ ਕਰਦੀ ਹੈ, ਬੜੀ ਚੰਗੀ ਗੱਲ ਹੈ। ਉਹੀ ਦਿਨ ਚੁਣ ਲਓ, ਉਹੀ ਦਿਨ ਇੱਕ ਵਧੀਆ ਬਣਾ ਲਓ ਕਿ ਆਹ ਦਿਨ ਤਾਂ ਮੇਰੇ ਗੁਰੂ ਦਾ ਹੈ, ਆਹ ਦਿਨ ਤਾਂ ਮੇਰੇ ਸਤਿਗੁਰੂ ਦਾ ਹੈ ਤੇ ਆਹ ਦਿਨ ਦੇ ਵਿੱਚ ਮੈਂ ਕਿਸੇ ਨੂੰ ਐਂਟਰ ਨਹੀਂ ਹੋਰ ਹੋਣ ਦੇਣਾ ਤੇ ਮੇਰੇ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰ ਦੇਣਗੇ, ਮੇਰੇ ਪਾਤਸ਼ਾਹ ਜੀ ਸਾਡੇ ਤੇ ਮਿਹਰਾਮਤ ਕਰ ਦੇਣਗੇ। ਤੇ ਜਦੋਂ ਗੁਰੂ ਦੀ ਕਿਰਪਾ ਵਰਤਦੀ ਹੈ ਨਾ, ਜਦੋਂ ਪਾਤਸ਼ਾਹ ਦੀ ਕਿਰਪਾ ਵਰਤਦੀ ਹੈ ਨਾ, ਤੇ ਪਿਆਰਿਓ ਮੇਰੇ ਸਤਿਗੁਰੂ ਜੀ ਫਿਰ ਰਹਿਮਤਾਂ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਫਿਰ ਕਿਰਪਾ ਕਰ ਦਿੰਦੇ ਨੇ। ਸੋ ਗੁਰਮੁਖ ਪਿਆਰਿਓ, ਆਪਾਂ ਇਸ ਚੀਜ਼ ਨੂੰ ਸਮਝੀਏ, ਇਸ ਚੀਜ਼ ਨੂੰ ਆਪਾਂ ਵਿਚਾਰੀਏ। ਧੰਨ ਗੁਰੂ ਗ੍ਰੰਥ ਸਾਹਿਬ ਜੀ ਬਹੁਤ ਵੱਡੀ ਕਿਰਪਾ ਕਰਦੇ ਨੇ, ਮੇਰੇ ਸਤਿਗੁਰੂ ਜੀ ਬਹੁਤ ਵੱਡੀ ਰਹਿਮਤ ਕਰਦੇ ਨੇ। ਸੋ ਗੁਰਮੁਖ ਪਿਆਰਿਓ, ਸਤਿਗੁਰੂ ਦੀ ਪਾਵਨ ਬਾਣੀ ਨੂੰ ਆਪਾਂ ਪੜ੍ਹੀਏ, ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਆਪਾਂ ਵਿਚਾਰੀਏ। ਸੋ ਸਾਡੇ ਜੀਵਨ ਦਾ ਜਿਹੜਾ ਆਧਾਰ ਹੈ ਨਾ, ਸ਼ਬਦ ਦੇ ਨਾਲ ਹੀ ਹੋਣਾ ਹੈ। ਇਸ ਕਰਕੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਇਹ ਜਿਹੜਾ ਸ਼ਬਦ ਹੈ ਨਾ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਕਹਿੰਦੇ ਫੇਰ ਹੀ ਉਧਾਰ ਹੋਣਾ ਜੇ ਇਸ ਸ਼ਬਦ ਨੂੰ ਤੂੰ ਸਮਝੇਗਾ। ਵਾਹਿਗੁਰੂ ਜੀ ਕਾ ਖਾਲਸਾ।